ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਪ੍ਰੀਤ ਸੇਖੋਂ 7 Seas Immigration ਤੋਂ। ਆਪਣੇ ਹੀ ਆਪਣਿਆਂ ਦੀ ਲੱਤਾਂ ਵੱਢਣ ਲੱਗੇ ਹੋਏ ਆ, ਕਿਰਦਾਰ ਕੁਸ਼ੀ ਕਰਨ ਲੱਗੇ ਹੋਏ ਆ। ਬੜਾ ਅਫਸੋਸ ਹੋ ਰਿਹਾ, ਜਿੰਨਾ ਕਿ YouTube ਦੇਖ ਰਹੇ ਆ, ਜਿੰਨਾ TV ਦੇਖ ਰਹੇ ਆ, ਉਹ USA ਦੇ ਵਿੱਚ Harjinder Singh ਜੋ ਇੱਕ ਯੂ ਟਰਨ ਲੈਣ ਲੱਗੇ, ਜਿਹੜਾ ਅਣਜਾਣੇ ਦੇ ਵਿੱਚ ਉਹ ਤੋਂ ਗਲਤੀ ਹੋ ਗਈ, ਉਹਦੇ ਵਿੱਚ ਤਿੰਨ ਜਾਨਾਂ ਚਲ ਗਈਆਂ। ਦੁੱਖ ਸਾਨੂੰ ਉਸ ਦਾ ਵੀ ਹੈ, ਪਰ ਨਾਲ ਚੌਥਾ ਵੀ ਤਾਂ ਮਰ ਗਿਆ। ਆਪਾਂ ਆਪਣੇ ਦੀ ਹੀ ਲੱਤਾਂ ਖਿੱਚਣ ਲੱਗੇ ਹੋਏ ਆ। ਪੰਜਾਬੀ ਹੀ ਜੇ ਪੰਜਾਬੀ ਨੂੰ ਸਪੋਰਟ ਨਹੀਂ ਕਰੂਗਾ ਤਾਂ ਉਹ ਜਾਊਗਾ ਕਿੱਥੇ? ਗਲਤੀਆਂ ਸਾਰਿਆਂ ਤੋਂ ਹੁੰਦੀਆਂ ਨੇ। ਮੈਂ ਕਈ YouTube ਤੇ ਸਾਰੇ ਲਾਹਨਤਾਂ ਪਾ ਰਹੇ ਸੀ, ਪਰ ਇੱਕ ਗੱਲ ਮੈਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਦੱਸਿਓ ਕਿ ਤੁਹਾਡੇ ਤੋਂ ਗਲਤੀਆਂ ਨਹੀਂ ਹੋਈਆਂ ਜਾਂ ਮੇਰੇ ਤੋਂ ਨਹੀਂ ਹੋਈਆਂ। ਹਰ ਬੰਦੇ ਤੋਂ ਗਲਤੀ ਹੁੰਦੀ ਹੈ, ਪਰ ਉਹ ਗਲਤੀ ਉਹਦੇ ਲਈ ਐਡੀ ਵੱਡੀ ਹੋ ਜਾਣੀ ਆ ਕਿ ਸ਼ਾਇਦ ਉਹਨੂੰ ਵੀ ਨਹੀਂ ਪਤਾ ਸੀ। ਆਪਣੇ ਵੀ ਜਦੋਂ ਇੱਥੇ ਕੋਈ ਗੱਲਬਾਤ ਇਦਾਂ ਦੀ ਹੁੰਦੀ ਹੈ, ਐਕਸੀਡੈਂਟ ਦੇਖੇ ਜਾਂਦੇ ਆ, ਉਹ ਸਾਰਾ ਟਰਾਲਾ ਲੰਘ ਚੁੱਕਿਆ, ਪਿਛਲੇ ਟਾਇਰਾਂ ਦੇ ਵਿੱਚ ਜਾ ਕੇ ਗੱਡੀ ਵੱਜੀ ਹੈ। ਮੰਨਿਆ ਉਹਨੇ ਉਹ ਯੂ ਟਰਨ ਬਹੁਤ ਗਲਤ ਲਿਆ, ਲਾਇਸੈਂਸ ਉਹਨੇ USA ਦੀ ਗਵਰਨਮੈਂਟ ਤੋਂ ਲਿਆ ਹੋਇਆ ਸੀ, ਇਲੀਗਲ ਹੋ ਕੇ ਗਿਆ ਹੋਇਆ ਸੀ, ਪਰ ਆਪਣੇ ਪਰਿਵਾਰ ਨੂੰ ਸੈੱਟ ਕਰਨ ਲਈ ਉਹ ਤੋਂ ਗਲਤੀ ਹੋਈ, ਸੁਭਾਵਿਕ ਆ, ਪਰ ਉਹਦੀ ਸਜ਼ਾ ਐਡੀ ਵੱਡੀ ਕਿ ਉਹ ਆਪਣੀ ਜ਼ਿੰਦਗੀ ਖਰਾਬ ਕਰ ਲਵੇ। 28 ਸਾਲ ਦਾ ਹੈਗਾ ਤੇ 40-45 ਸਾਲ ਦੀ ਉਹਨੂੰ ਸਜ਼ਾ ਮਿਲ ਜੇ। ਕਈ ਉਹਦੇ ਤੇ ਹੀ ਆਪਣੀ ਰੋਟੀ ਸੇਕਣ ਲੱਗੇ ਹੋਏ ਆ, ਕਈ ਪਟੀਸ਼ਨ ਸਾਈਨ ਕਰਾਉਣ ਲੱਗੇ ਹੋਏ ਆ। ਇੱਕ ਮਨੀਸ਼ਾ ਨਾਂ ਦੀ ਕੁੜੀ, ਉਹਨੇ ਆਸਟ੍ਰੇਲੀਆ ਤੋਂ ਆਪਣੀ ਪਟੀਸ਼ਨ ਸਾਈਨ ਕਰਵਾ ਰਹੀ ਹੈ। ਕਿੰਨਾ ਕੁ ਪੈਸਾ ਉਹ ਬਣਾ ਚੁੱਕੇ ਆ, ਉਹਦੇ ਸਿਰ ਤੇ ਆਪਣਾ ਪੈਸਾ ਕਮਾ ਰਹੇ ਆ। ਪਰ ਮੈਂ ਬੇਨਤੀ ਸਾਰਿਆਂ ਨੂੰ ਕਰਦਾ ਕਿ ਜਦ ਤੱਕ ਤੁਹਾਨੂੰ ਕੋਈ ਚੀਜ਼ ਪੁਖਤਾ ਨਹੀਂ ਮਿਲਦੀ, ਕਿਸੇ ਅਥਾਰਟੀ ਵੱਲੋਂ ਉਹ ਨਹੀਂ ਆਉਂਦਾ, ਉਦੋਂ ਤੱਕ ਕਿਸੇ ਵੀ ਪਟੀਸ਼ਨ ਦੇ ਵਿੱਚ ਸਾਈਨ ਕਰਨ ਦਾ ਕੋਈ ਫਾਇਦਾ ਨਹੀਂ। ਉਹ ਬੱਚੇ Harjinder Singh ਨੂੰ ਉਹਦਾ ਲਾਹਾ ਨਹੀਂ ਮਿਲਣਾ, ਉਹਦਾ ਲਾਹਾ ਕੋਈ ਹੋਰ ਕਿਸੇ ਤਰੀਕੇ ਨਾਲ ਲੈ ਜਾਊਗਾ। ਇਮੋਸ਼ਨਲੀ ਫੂਲ ਵਾਕਈ ਜਦੋਂ ਲੋੜ ਪੈਣੀ ਹੈ ਪਟੀਸ਼ਨ ਸਾਈਨ ਕਰਨ ਦੇ, ਸਾਰਿਆਂ ਨੇ ਕਹਿਣਾ ਅਸੀਂ ਤਾਂ ਕਰਤੀ। ਜਦੋਂ ਉਹਦੀ ਸਜ਼ਾ ਦੀ ਗੱਲ ਹੋਣੀ ਆ, ਉੱਥੇ ਮਾਫੀ ਦੀ ਗੱਲ ਹੋਣੀ ਆ, ਪਟੀਸ਼ਨਾਂ ਸਾਈਨ ਹੋਣੀ ਆ, ਜਦੋਂ ਇੱਕ ਵਧੀਆ ਵਕੀਲ ਉੱਥੇ ਜਾ ਕੇ ਇਹ ਗੱਲ ਰੱਖੂਗਾ ਕਿ ਆਪਾਂ ਇਹਦੇ ਤੇ ਰਾਏ ਲੈਣੀ ਚਾਹੀਦੀ, ਉੱਥੋਂ ਦੀ ਜਿਊਰੀ ਮੈਂਬਰ ਉਹਦੀ ਆਪਣੀ ਰਾਏ ਦੇਣਗੇ, ਪਬਲਿਕ ਆਪਣੀ ਰਾਏ ਦੇਊਗੀ, ਫਿਰ ਜਾ ਕੇ ਉੱਥੇ ਡਿਸੀਜਨ ਬਣਨੇ ਆ। ਆਪਾਂ ਹਜੇ ਪਹਿਲੀ ਉਹਦੀ ਪੇਸ਼ੀ ਹੋਈ ਹੈ, ਆਪਾਂ ਆਪਣੇ ਵਿਊਜ਼ ਦੇਣ ਲੱਗ ਗਏ, ਆਪਣੇ ਪਟੀਸ਼ਨ ਸਾਈਨ ਕਰਨ ਲੱਗ ਗਏ। ਜੇ ਪੰਜਾਬੀ ਹੀ ਪੰਜਾਬੀ ਦੀ ਲੱਤਾਂ ਖਿੱਚੂਗਾ ਤੇ ਕੱਲ੍ਹ ਨੂੰ ਬਾਹਰ ਜਾਣ ਲੱਗੇ ਹਰ ਇੱਕ ਬੰਦਾ ਇਹ ਸੋਚੂਗਾ ਸਾਨੂੰ ਸਪੋਰਟ ਕਿਹਨੇ ਕਰਨੀ ਹੈ। ਤੇ ਦੂਜੀ ਗੱਲ, ਇੱਕ ਬੰਦਾ ਗਲਤੀ ਕਰ ਰਿਹਾ ਜਾਂ ਗਲਤੀ ਹੋ ਰਹੀ ਆ, ਸਾਰਿਆਂ ਨੂੰ ਉਹ ਕਮਿਊਨਿਟੀ ਨੂੰ ਬਦਨਾਮ ਹੋ ਰਿਹਾ।
ਦੇਖੋ, ਮੇਰੇ ਰੋਟੀ ਖਾਧੇ ਦੂਜੇ ਦਾ ਢਿੱਡ ਨਹੀਂ ਭਰਨਾ, ਦੂਜੇ ਦੇ ਰੋਟੀ ਖਾਧੇ ਮੇਰਾ ਨਹੀਂ ਭਰਨਾ, ਤਾਂ ਇੱਕ ਬੰਦੇ ਦੀ ਗਲਤੀ ਨਾਲ ਆਪਾਂ ਦੂਜਿਆਂ ਨੂੰ ਕਿਵੇਂ ਜੱਜ ਕਰ ਸਕਦੇ ਹਾਂ? ਉੱਥੋਂ ਦੇ ਜਿਹੜੇ ਲਾਇਸੈਂਸ ਦੇਣ ਵਾਲੇ ਆ, ਉਹਨਾਂ ਨੂੰ ਆਪਣੀ ਸਟ੍ਰਿਕਟਨੈਸ ਵਧਾ ਦੇਣੀ ਚਾਹੀਦੀ ਹੈ। ਮੈਂ ਇਸ ਚੀਜ਼ ਦੇ ਹੱਕ 'ਚ ਹਾਂ ਕਿ ਲਾਇਸੈਂਸ ਦੇਣ ਲੱਗੇ ਤੁਸੀਂ ਪੂਰਾ ਚੰਗੀ ਤਰ੍ਹਾਂ ਚੈੱਕ ਕਰੋ, ਪਰ ਕਈ ਵਾਰੀ ਗਲਤੀ ਬੰਦੇ ਤੋਂ ਹੀ ਹੁੰਦੀ ਹੈ ਤੇ ਗਲਤੀ ਦਾ ਖਮਿਆਜਾ ਐਡਾ ਵੱਡਾ, ਉਹਨੇ ਕਿਹੜਾ ਜਾਣੇ ਅਣਜਾਣੇ ਦੇ ਵਿੱਚ ਕੋਈ ਸੋਚ ਲਾ ਕੇ, ਕੋਈ ਇੱਥੇ ਪਲੈਨਿੰਗ ਕਰਕੇ ਉਹਨੇ ਕੀਤਾ ਸੀ। ਐਕਸੀਡੈਂਟ ਦਾ ਨਾਮ ਹੀ ਇਹ ਹੈ ਕਿ ਗਲਤੀ ਤੇ ਉਹ ਕਿਸੇ ਤੋਂ ਵੀ ਹੋ ਜਾਂਦੀ ਆ। ਮੈਂ ਨਹੀਂ ਕਹਿੰਦਾ ਕਿ ਉਹ ਸਹੀ ਕੀਤਾ ਜਾਂ ਸਹੀ ਹੋਇਆ, ਕਿਸੇ ਦੀ ਜਾਨ ਨਹੀਂ ਗਈ, ਮੈਂ ਇਹ ਨਹੀਂ ਕਹਿੰਦਾ, ਪਰ ਇਹ ਕਹਿੰਦਾ ਵੀ ਉਹਦੀ ਵੀ ਜਾਨ ਨਾਲ ਹੀ ਚਲੀ ਗਈ। ਜਦੋਂ 40 45 ਸਾਲ ਬਾਅਦ ਉਹ ਕੀ ਰਹਿ ਜਾਣਾ ਪਿੱਛੇ? ਉਹਦੇ ਫਾਦਰ ਸਾਹਿਬ ਵੀ ਨਹੀਂ, ਕੱਲੀ ਮਾਂ ਰੋਂਦੀ ਬਿਲਕਦੀ। ਆਪਾਂ ਨੂੰ ਸਾਰਿਆਂ ਨੂੰ ਹੀ ਚਾਹੀਦਾ ਕਿ ਆਪਾਂ ਉਹਨੂੰ ਸਪੋਰਟ ਕਰੀਏ, ਉਸ ਮਾਂ ਨੂੰ ਹੌਸਲਾ ਦਈਏ। ਜਦੋਂ ਉਹ ਆਪਣੇ ਬੱਚੇ ਬਾਰੇ ਇੰਨਾ ਕੁਝ ਸੁਣ ਰਹੀ ਹੋਊਗੀ, ਉਹ ਮਾਂ ਦਾ ਮਰਨ, ਇੱਕ ਮਾਂ ਦੀ ਜਗ੍ਹਾ ਤੇ ਜਾ ਕੇ ਸੋਚੋ। ਹਰ ਇੱਕ ਚੀਜ਼ ਪੈਸਾ ਨਹੀਂ ਹੁੰਦਾ। ਪਟੀਸ਼ਨਾਂ ਸਾਈਨ ਕਰਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਉਹ ਨਹੀਂ ਚੀਜ਼ ਹੁੰਦੀ। ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਕੋਈ ਵਕੀਲ ਵਾਲੀ ਗੱਲ ਹੈ, ਆਪਾਂ ਜਿਵੇਂ ਕੋਈ ਉੱਥੇ ਵਕੀਲ ਦੀ ਹੈਲਪ ਕਰ ਸਕਦੇ ਹਾਂ ਜਾਂ ਕੋਈ ਸੁਝਾਅ ਦੇ ਸਕਦੇ ਹਾਂ, ਜਿਹੜੇ ਕਰ ਸਕਦੇ ਆ ਉਹਨਾਂ ਨਾਲ ਆਪਾਂ ਰਾਬਤਾ ਕਰੀਏ। ਮੈਂ ਉਹਦੇ ਦੋਸਤਾਂ ਮਿੱਤਰਾਂ ਦੇ ਵੀ ਸਾਰੀ ਸਟੋਰੀ ਸੁਣ ਰਿਹਾ ਸੀ। ਉਹ ਕਹਿੰਦਾ ਸਾਨੂੰ ਸਵਾਲ ਵੀ ਉਹ ਪੁੱਛ ਰਹੇ ਨੇ ਜਿਨ੍ਹਾਂ ਦੇ ਆਪਣੀਆਂ ਟਿਕਟਾਂ ਕਿੰਨੀ ਵਾਰੀ ਕੱਟੀਆਂ ਗਈਆਂ। ਕਈ ਰੈੱਡ ਲਾਈਟ ਜੰਪ ਕਰ ਗਏ, ਕੋਈ ਰੋਡ ਕ੍ਰੋਸ ਗਲਤ ਕਰ ਗਿਆ, ਉਹਦੇ ਵਿੱਚ ਵੀ ਤਾਂ ਕਿਸੇ ਦਾ ਗਲਤ ਹੋ ਸਕਦਾ ਸੀ, ਉਹਦੇ ਵਿੱਚ ਨਹੀਂ ਜਾਨ ਗਈ ਤਾਂ ਉਹ ਸਹੀ ਹੋ ਗਿਆ, ਜਿਹਦੇ ਵਿੱਚ ਚੱਲ ਗਈ ਤੇ ਉਹ ਇੰਨਾ ਜ਼ਿਆਦਾ ਗਲਤ ਹੋ ਗਿਆ। ਆਪਾਂ ਕਿਹੜੇ ਤਰਾਜੂ ਤੇ ਲੱਗੇ ਹੋਏ ਆ ਤੋਲਣ? ਆਪਾਂ ਤੇ ਤੁਸੀਂ ਹੈ ਕੌਣ ਹੋ ਜਿਹੜਾ ਆਪਾਂ ਉਹਨੂੰ ਕਿਸੇ ਤਰਾਜੂ 'ਚ ਤੋਲ ਕੇ ਕਹਿ ਦਈਏ ਤੂੰ ਗਲਤ ਆ ਜਾਂ ਸਹੀ ਆ? ਮੈਂ ਆਪਣੀ ਗੱਲ ਕਰਦਾ, ਅੱਜ ਤੋਂ 10 ਸਾਲ ਪਹਿਲਾਂ, 10-12 ਸਾਲ ਹੋ ਗਏ ਹੋਣੇ ਆ, ਮੈਂ ਖੁਦ ਘਰ ਦੇ ਵਿੱਚ ਗੱਡੀ ਲਾਈ, ਮੈਂ ਹੈਂਡ ਬ੍ਰੇਕ ਲਾਉਣੀ ਭੁੱਲ ਗਿਆ ਤੇ ਗੇਟ ਖੁੱਲ੍ਹਾ ਰਹਿ ਗਿਆ, ਗੱਡੀ ਪਿੱਛੇ ਨੂੰ ਰੁੜ ਗਈ, ਪਿੱਛੇ ਜਾ ਕੇ ਬਿਲਕੁਲ ਕੰਧ 'ਚ ਵੱਜੀ। ਮੇਰੇ ਮਾਤਾ ਮੈਨੂੰ ਕਹਿੰਦੇ, ਕੋਈ ਗੱਲ ਨਹੀਂ ਪੁੱਤ, ਟੈਨਸ਼ਨ ਨਾ ਲੈ, ਹੋ ਜਾਂਦਾ। ਪਰ ਉਹਦੇ ਵਿੱਚ ਮੇਰਾ ਇਹ ਧਿਆਨ ਗਿਆ, ਪਿੱਛੇ ਕੋਈ ਬੱਚਾ ਹੁੰਦਾ ਜਾਂ ਕੋਈ ਇਨਸਾਨ ਹੁੰਦਾ ਫੇਰ।
ਮੈਨੂੰ ਉਸ ਟਾਈਮ ਤੇ ਉਹ ਚੀਜ਼ ਨੇ ਝੰਜੋੜਿਆ, ਤੇ ਅੱਜ ਉਸ ਹਰਜਿੰਦਰ ਨੂੰ ਕੌਣ ਝੰਜੋੜ ਰਿਹਾ ਹੋਊ, ਉਹ ਅੰਦਰੋਂ ਕਿੰਨਾ ਮਰ ਰਿਹਾ ਹੋਊ, ਉਹ ਤੋਂ ਕਿੱਡੀ ਵੱਡੀ ਗਲਤੀ ਹੋ ਗਈ। ਕੋਈ ਸਜ਼ਾ ਹੁੰਦੀ ਆ, ਕੋਈ ਜੁਰਮਾਨਾ ਹੁੰਦਾ, ਕੋਈ ਡੈਪੂਟੇਸ਼ਨ ਵਾਲੀ ਕੀ ਚੀਜ਼ ਹੁੰਦੀ ਆ ਜਿਹਦੇ ਵਿੱਚ ਉਹ ਬੱਚਾ ਆਪਣੀ ਮਾਂ ਕੋਲੇ ਆ ਸਕੇ, ਆਪਣੀ ਜ਼ਿੰਦਗੀ ਅੱਗੇ ਸਵਾਰ ਸਕੇ। ਉਹ ਕਮਾਉਣ ਗਿਆ ਸੀ, ਉਹ ਤਾਂ ਗਵਾ ਕੇ ਬਹਿ ਗਿਆ, ਆਪਣੀ ਜ਼ਿੰਦਗੀ ਵੀ ਗਵਾ ਕੇ ਬਹਿ ਗਿਆ। ਆਪਾਂ ਉਹ ਤੇ ਤਮਾਸ਼ਾ ਦੇਖ ਰਹੇ ਹਾਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਦੁੱਖ ਦੀ ਘੜੀ ਆ ਪੰਜਾਬ ਦੀ, ਪਤਾ ਨਹੀਂ ਉਹਦੇ ਨਾਲ ਕਿੰਨੇ ਕੁ ਪੰਜਾਬੀਆਂ ਨੂੰ ਉਸ ਅੱਖ ਨਾਲ ਦੇਖਿਆ ਜਾਣਾ। ਇੱਕ ਗਲਤੀ ਕਰਦਾ ਦੂਜਿਆਂ ਨੂੰ ਭੁਗਤਣੀ ਪੈਂਦੀ ਹੈ। ਪਿੱਛੇ ਜੇ croatia ਦੇ ਵਿੱਚ ਵੀ ਇੱਕ ਨੇਪਾਲੀ ਨੇ ਟਰੱਕ ਦੇ ਵਿੱਚ ਗੱਡੀ ਮਾਰੀ, ਉਹਦਾ ਲਾਇਸੈਂਸ ਫੇਕ ਨਿਕਲਿਆ, ਸਾਰਿਆਂ ਨੂੰ ਉਸੇ ਨਿਗਾਹ ਨਾਲ ਦੇਖਿਆ ਗਿਆ, ਚਾਹੇ ਉਹ ਬੰਗਲਾਦੇਸ਼ੀ ਸੀ ਚਾਹੇ ਇੰਡੀਅਨ ਸੀ। ਕਈ ਕੰਪਨੀਆਂ ਤੇ ਦੁਬਾਰਾ ਵੈਰੀਫਿਕੇਸ਼ਨ ਗਈ। ਐਦਾਂ ਹੀ ਹੁਣ ਜਿਹੜਾ ਸੁਣਨ ਦੇ ਵਿੱਚ ਆਇਆ ਕਿ ਅੱਗੇ ਤੋਂ ਡਰਾਈਵਰ ਬਹੁਤ ਇੰਡੀਅਨ ਰੱਖਣੇ ਨਹੀਂ। ਪਰ ਮੈਂ ਇਹ ਚੀਜ਼ ਕਹਿੰਦਾ, ਕੋਈ ਵੀ ਕਮਿਊਨਿਟੀ ਹੋਵੇ ਉਹਨੂੰ ਐਦਾਂ ਨਾ ਦੇਖਿਆ ਜਾਵੇ ਕਿ ਵੀ ਹਾਂਜੀ ਇਹ ਕਮਿਊਨਿਟੀ ਹੈ। ਕੋਈ ਵੀ ਪਰਸਨ ਆ, ਉਹਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਜਾਵੇ, ਉਹਦੇ ਟੈਸਟ ਦੇ ਵਿੱਚ ਉਹਨੂੰ ਪ੍ਰੋਪਰ ਸਮਝਾਇਆ ਜਾਵੇ, ਫਿਰ ਉਹਨੂੰ ਲਾਇਸੈਂਸ ਦਿੱਤਾ ਜਾਵੇ। ਜਦੋਂ ਦੀ ਉੱਥੋਂ ਦੀ ਗੌਰਮੈਂਟ ਜਿਹੜੀ ਲਾਇਸੈਂਸ ਦਿੰਦੀ ਹੈ, ਗਲਤੀ ਤਾਂ ਚਾਹੇ ਉੱਥੋਂ ਦਾ ਹੁੰਦਾ, USA ਦਾ ਹੁੰਦਾ, ਚਾਹੇ ਕੈਨੇਡਾ ਦਾ ਹੁੰਦਾ ਜਾਂ ਕਿਸੇ ਵੀ ਦੇਸ਼ ਦਾ ਹੁੰਦਾ, ਕਿਸੇ ਤੋਂ ਵੀ ਹੋ ਸਕਦੀ ਹੈ। ਪਰਫੈਕਟ ਕੌਣ ਹੈ ਇੱਥੇ? ਜਿਹੜਾ ਦੁਨੀਆ ਦੇ ਵਿੱਚ ਜੰਮ ਪਿਆ ਉਹ ਪਰਫੈਕਟ ਨਹੀਂ, ਉਹ ਪਰਫੈਕਸ਼ਨ ਕਰਦਾ। ਅਸੀਂ ਵੀ ਰੋਜ਼ ਗੱਡੀ ਚਲਾਉਂਦੇ ਹਾਂ, ਸਾਡੇ ਤੋਂ ਵੀ ਬਹੁਤ ਗਲਤੀਆਂ ਹੁੰਦੀਆਂ ਨੇ, ਤੇ ਬੰਦੇ ਵੀ ਉਹੀ ਬੰਦੇ ਆਨਸਰ ਕਰ ਰਹੇ ਹੁੰਦੇ ਜਿਨ੍ਹਾਂ ਦੀ ਆਪਣੇ ਕਿੰਨੀ ਵਾਰੀ ਚਲਾਨ ਹੋਏ ਹੁੰਦੇ ਆ, ਟਿਕਟਾਂ ਕੱਟੀਆਂ ਗਈਆਂ ਹੁੰਦੀਆਂ। ਐਦਾਂ ਨਾ ਕਰਿਆ ਕਰੋ। ਸਾਨੂੰ ਦੁੱਖ ਹੈ ਉਹ ਤਿੰਨ ਜਣਿਆਂ ਦਾ, ਬਹੁਤ ਦੁੱਖ ਹੈ। ਕਿਸੇ ਘਰ ਚੋਂ ਚਿਰਾਗ ਬੁਝ ਜਾਣਾ ਬਹੁਤ ਗਲਤ ਹੈ, ਪਰ ਐਦਾਂ ਨਹੀਂ ਹੈਗਾ ਕਿ ਆਪਾਂ ਇੱਕ ਚੀਜ਼ ਨੂੰ ਇੰਨਾ ਬਲੇਮ ਕਰ ਦਈਏ। ਆਪਾਂ ਤਾਂ ਇੱਥੇ ਰਸਤੇ ਦੇ ਵਿੱਚ ਗੱਡੀ ਮਾੜੀ ਜਿਹੀ ਲੱਗ ਜਾ, ਆਪਾਂ ਤਾਂ ਇੱਥੇ ਵੀ ਬਹੁਤ ਕੁਝ ਕਰਦੇ ਹਾਂ। ਪਰ ਮੈਂ ਬੇਨਤੀ ਇੱਕੋ ਹੀ ਗੱਲ ਕਰਦਾ, ਕਿਸੇ ਦੀ ਪਹਿਚਾਣ, ਉਹਦੀ ਕਿਰਦਾਰ ਕੁਸ਼ੀ ਕਰਨਾ ਆਪਣੀ ਨੇਚਰ 'ਚ ਨਹੀਂ ਹੈਗਾ। ਤੁਸੀਂ ਪੰਜਾਬੀ ਹੋ ਕੇ ਪੰਜਾਬੀ ਦੀ ਲੱਤਾਂ ਖਿੱਚਣੀਆਂ, ਕਿਰਦਾਰ ਕੁਸ਼ੀ ਕਰਨੀ, ਉਹਦੇ ਮਾਂ ਤੇ ਕੀ ਬੀਤਦੀ ਆ, ਆਪਣੀ ਕਮਿਊਨਿਟੀ ਤੇ ਕੀ ਬੀਤਦੀ ਆ। ਆਪਾਂ ਦੁਨੀਆ ਦੇ ਵਿੱਚ ਪੰਜਾਬੀ ਜਾਣੇ ਜਾਂਦੇ ਹਾਂ, ਆਪਾਂ ਇੱਕ ਦੂਜੇ ਨੂੰ ਰਿਪਰੈਜ਼ੈਂਟ ਕਰਦੇ ਹਾਂ। ਜੇ ਇੱਕ ਵਧੀਆ ਕੰਮ ਕਰੂਗਾ, ਮੈਂ ਅੱਜ ਹੀ ਇੱਕ ਨਿਊਜ਼ ਦੇਖ ਰਿਹਾ ਸੀ, ਇੱਕ ਡਾਕਟਰ ਨੇ, ਉਹ ਤਾਂ USA ਦੇ ਵਿੱਚ ਹੀ ਨੇ, ਉਹਨਾਂ ਦਾ ਐਡਾ ਵੱਡਾ ਸਿਸਟਮ ਆ, ਉਹਨਾਂ ਨੇ ਵਿਟਾਮਿਨਸ ਜਿਹੜੇ ਹੈਗੇ ਬਕਾਇਦਾ ਕਲੀਅਰ ਕਰਕੇ ਸਾਰੇ ਵੱਡੇ ਵੱਡੇ ਜਿਹੜੇ ਲੈਵਲ ਦੇ ਬੰਦੇ ਆ ਉਹਨਾਂ ਕੋਲੇ ਆਉਂਦੇ ਨੇ ਤੇ ਉਹ ਆਪਣਾ ਇਲਾਜ ਕਰਾਉਂਦੇ ਨੇ। ਉਹ ਵੀ ਪੰਜਾਬੀ ਨੇ, ਸਰਦਾਰ ਨੇ।
ਸੋ ਗੱਲਾਂ ਪੰਜਾਬੀ ਨੂੰ ਇੱਕ ਲੈਵਲ ਤੇ ਦੇਖੀ ਜਾਣਾ, ਕੱਲ ਨੂੰ ਸ਼ਾਇਦ ਮੈਨੂੰ ਲੱਗਦਾ ਨਾਸਾ ਦੇ ਵਿੱਚ ਵੀ ਬਹੁਤ ਪਰਸੈਂਟੇਜ ਆ ਜਿਹੜੀ ਇੰਡੀਅਨ ਦੀ ਆ, ਐਡੇ ਵੱਡੇ ਲੈਵਲ ਤੇ ਇੰਡੀਅਨ ਪਹੁੰਚ ਚੁੱਕੇ ਆ। ਪਰ ਆਪਾਂ ਇੱਕ ਬੰਦੇ ਨੂੰ ਦੇਖ ਕੇ ਜੱਜ ਕਰਕੇ ਬਾਕੀਆਂ ਤੇ ਗਾਜ ਸਿੱਟਣੀ ਗਲਤ ਹੈ, ਤੇ ਤੁਸੀਂ ਆਪਣੀ ਪਰਸੈਪਸ਼ਨ ਅਗਲੇ ਤੇ ਥੋਪਣੀ ਉਹ ਵੀ ਬਹੁਤ ਗਲਤ ਹੈ। ਜੇ ਤੁਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ ਤਾਂ ਉਹਦੀ ਲੱਤਾਂ ਨਾ ਖਿੱਚੋ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਇਹ ਦੁੱਖ ਦੀ ਘੜੀ ਦੇ ਵਿੱਚ ਉਸ ਲਈ ਅਰਦਾਸ ਕਰੋ। ਜੇ ਕੋਈ ਕੰਮ ਕਰ ਸਕਦਾ ਉਸ ਵਕੀਲ ਨਾਲ ਗੱਲ ਕਰੋ ਜੋ ਉਸ ਵਿੱਚ ਪਰਫੈਕਸ਼ਨ ਦੇ ਨਾਲ ਆਪਣੇ ਸਾਰੇ ਕੇਸ ਨੂੰ ਹੈਂਡਲ ਕਰੇ, ਉਸ ਸਜ਼ਾ ਨੂੰ ਬਹੁਤ ਘੱਟ ਤੋਂ ਘੱਟ ਕਰਾਵੇ ਤਾਂ ਕਿ ਉਹ ਆਪਣੀ ਮਾਂ ਕੋਲੇ ਆ ਕੇ ਆਪਣੀ ਜ਼ਿੰਦਗੀ ਬਤੀਤ ਕਰੇ। ਜੋ ਉੱਥੇ ਜਾ ਕੇ ਕਮਾ ਨਹੀਂ ਸਕਦਾ ਤਾਂ ਉਹ ਘੱਟੋ ਘੱਟ ਆਪਣੀ ਮਾਂ ਦੇ ਕੋਲੇ ਆ ਕੇ ਉਹਦੇ ਬੁਢਾਪੇ ਦਾ ਸਹਾਰਾ ਬਣੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇੱਕ ਪੰਜਾਬੀ ਹੋਣ ਦੇ, ਸੋ ਇਸ ਮੇਰੀ ਅਰਦਾਸ ਨੂੰ, ਇਸ ਮੇਰੀ ਬੇਨਤੀ ਨੂੰ ਸਵੀਕਾਰ ਕਰਿਓ। ਕੋਈ ਲੱਤਾਂ ਨਾ ਖਿੱਚਿਓ, ਗਲਤ ਕਮੈਂਟ ਨਾ ਕਰੋ। ਜੇ ਕਿਸੇ ਦੀ ਮਦਦ ਨਹੀਂ ਕਰ ਸਕਦੇ ਤਾਂ ਆਪਾਂ ਉਹਦਾ ਮਾੜੇ ਸਮੇਂ ਦੇ ਵਿੱਚ ਕਿਰਦਾਰ ਕੁਸ਼ੀ ਨਾ ਕਰੀਏ। ਧੰਨਵਾਦ।